ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। sardar hari singh nalua ਦੀ ਉਹ ਸਾਖੀ ਜਿਸ ਦਾ ਸ਼ਾਇਦ ਹੀ ਤੁਹਾਨੂੰ ਪਤਾ ਹੋਵੇਗਾ। ਚਲੋ ਸਾਖੀ ਨੂੰ ਸ਼ੁਰੂ ਕਰਦੇ ਹਾਂ। sardar hari singh nalua, ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਕਿਸੇ ਦਾ ਡੋਲਾ ਕੋਈ ਖੋਹ ਕੇ ਲੈ ਗਿਆ, ਉਸ ਵੇਲੇ ਜੋ ਬਰਾਤ ਜਾਂਦੀ ਹੁੰਦੀ ਸੀ, ਬਰਾਤ ਦੀ ਪ੍ਰਥਾ ਹੈ ਜੋ ਉਹ ਸਮਾਜ ਵਿੱਚ ਤਾਂਹੀਓ ਚੱਲੀ ਸੀ ਕਿਉਂਕਿ 10-20 ਬੰਦੇ ਨਾਲ ਇਕੱਠੇ ਜਾਂਦੇ ਸੀਗੇ, ਕਿਉਂਕਿ ਬਰਾਤ ਦੇ ਨਾਲ ਗਹਿਣਾ ਗੱਟਾ ਹੁੰਦਾ ਸੀ ਤਾਂ ਕਿ ਕੋਈ ਰਸਤੇ 'ਚ ਕੋਈ ਉਹ ਗਹਿਣਾ ਗੱਟਾ ਕੋਈ ਚੁੱਕ ਨਾ ਲਏ, ਕੋਈ ਚੋਰੀ ਨਾ ਕਰ ਲੇ, ਤਾਂ ਉਹਨਾਂ ਨੂੰ ਸੰਭਾਲਣ ਲਈ ਬਰਾਤੀ ਇਕੱਠੇ ਹੋ ਕੇ ਜਾਂਦੇ ਸੀ, ਆਪਣੇ ਕੀਮਤੀ ਸਮਾਨ ਦੀ ਰੱਖਿਆ ਦੇ ਲਈ ਨਾਲ ਜਾਂਦੇ ਸੀ। ਪਰ ਅੱਜ ਕੱਲ੍ਹ ਤਾਂ ਬਰਾਤੀਆਂ ਨੂੰ ਵੀ ਸਾਂਭਣਾ ਪੈਂਦਾ ਹੈ, ਕਿਉਂਕਿ ਬਰਾਤੀ ਆਪ ਨਹੀਂ ਸੰਭਲਦੇ ਤੇ ਬਰਾਤ ਨੂੰ ਸਗੋਂ ਖਰਾਬ ਕਰਦੇ ਨੇ। ਚਲੋ ਸਾਖੀ ਤੇ ਵਾਪਸ ਆਉਂਦੇ ਹਾਂ। ਬ੍ਰਾਹਮਣ ਦੀ ਇੱਕ ਬਰਾਤ ਜਾ ਰਹੀ ਸੀ, ਡੋਲਾ ਜਾ ਰਿਹਾ ਸੀ। ਰਸਤੇ ਵਿੱਚ ਹਾਕਮ ਨੇ ਉਹ ਡੋਲਾ ਖੋਹ ਲਿਆ। ਬਰਾਤੀ ਡਰ ਕੇ ਭੱਜ ਗਏ। ਭੱਜਦੇ ਜਾ ਰਹੇ ਸਨ ਤੇ ਮੂਹਰੋਂ sardar hari singh nalua ਉਹਨਾਂ ਦਾ ਜੱਥਾ ਆ ਰਿਹਾ ਸੀ। ਉਹਨਾਂ ਨੇ ਪੁੱਛਿਆ, ਕੀ ਗੱਲ ਹੋ ਗਈ, ਕਿੱਥੇ ਭੱਜੇ ਜਾ ਰਹੇ ਹੋ? ਤਾਂ ਉਹ ਕਹਿੰਦੇ ਕਿ ਸਾਡਾ ਡੋਲਾ ਖੋਹ ਲਿਆ ਗਿਆ ਹੈ, ਬਰਾਤ ਖੋਹ ਕੇ ਲੈ ਗਏ ਨੇ, ਅੱਧੇ ਬੰਦਿਆਂ ਨੂੰ ਕੁੱਟ ਮਾਰਤਾ ਹੈ ਤੇ ਕਈਆਂ ਦੀ ਬਾਹਾਂ ਤੋੜ ਦਿੱਤੀਆਂ। sardar hari singh ਜੀ ਨੂੰ ਗੁੱਸਾ ਆਇਆ ਤੇ sardar hari singh ਨੇ ਜਿੰਨਾ ਉਹ ਜੱਥਾ ਇਹਦੇ ਨਾਲ ਸੀਗੇ, ਉਹਨਾਂ ਨੇ ਜੋ ਘੋੜਾ ਹੈ ਬਰਾਤ ਦੇ ਮਗਰ ਲਾਇਆ। ਹਾਕਮ ਦੀ ਪੈਰਵਾਈ ਦੇ ਵਿੱਚ ਜਿਹੜੀ ਉਹ ਬਰਾਤ ਤੋਂ ਡੋਲਾ ਖੋਹ ਕੇ ਲੈ ਗਏ ਸੀ, sardar hari singh nalua ਨੇ ਉਹਨਾਂ ਨੂੰ ਘੇਰਾ ਪਾ ਲਿਆ। ਜਦੋਂ ਹਾਕਮ ਨੂੰ ਪਤਾ ਲੱਗਾ ਕਿ sardar hari singh nalua ਆਇਆ ਹੈ ਤਾਂ ਉਹ ਹਾਕਮ ਡਰ ਗਿਆ। ਡਰ ਕੇ ਉਹ ਡੋਲਾ ਉੱਥੇ ਹੀ ਛੱਡ ਕੇ ਭੱਜ ਗਿਆ। ਤੇ sardar hari singh nalua ਨੇ ਕਿਹਾ, ਚਲੋ ਇਹ ਡੋਲਾ ਜਿਸ ਦਾ ਖੋਇਆ ਹੈ, ਇਹ ਬਰਾਤ ਜਿਸ ਤੋਂ ਖੋਈ ਗਈ ਹੈ, ਉਹਨਾਂ ਨੂੰ ਵਾਪਸ ਦੇ ਕੇ ਆਈਏ। ਉਹਨਾਂ ਨੇ ਸਿੰਘਾਂ ਨੂੰ ਕਿਹਾ ਕਿ ਇਹ ਡੋਲਾ ਚੱਕੋ ਤੇ ਇਹਨੂੰ ਵਾਪਸ ਦੇਣ ਚੱਲੀਏ। ਤੇ ਜਿਵੇਂ ਘੋੜਾ ਤੁਰ ਰਿਹਾ ਸੀ ਤਾਂ ਡੋਲੇ 'ਚ ਬੈਠੀ ਬ੍ਰਾਹਮਣ ਦੀ ਬੱਚੀ ਨੇ ਪਤਾ ਕੀ ਕਿਹਾ? ਉਹਨਾਂ ਨੇ ਕੱਪੜਾ ਡੋਲੀ ਦਾ ਹਟਾਇਆ ਤੇ ਕਹਿਣ ਲੱਗੀ, ਸਰਦਾਰਾ ਇੱਕ ਮਿੰਟ ਗੱਲ ਸੁਣ ਕੇ ਡੋਲਾ ਰੁਕ ਲਿਆ। ਘੋੜੇ ਉੱਤੇ sardar hari singh nalua ਕਹਿੰਦਾ, ਦੱਸ ਬੀਬਾ ਕੀ ਗੱਲ ਹੋ ਗਈ? ਉਸਨੇ ਕਿਹਾ, ਸਰਦਾਰ ਹੁਣ ਡੋਲਾ ਕਿੱਥੇ ਛੱਡਣ ਚੱਲਣਾ ਹੈ? sardar hari singh nalua ਨੇ ਕਿਹਾ ਕਿ ਇਹ ਡੋਲਾ ਜਿਸ ਦਾ ਹੈ ਉਹਨੂੰ ਵਾਪਸ ਦੇਣ ਲੱਗਾ। ਤਾਂ ਉਸ ਕੁੜੀ ਨੇ ਫੇਰ ਕਿਹਾ ਕਿ ਤੂੰ ਜਿਸ ਨੂੰ ਦੇਣ ਲੱਗਾ ਉਸ ਤੋਂ ਕੋਈ ਹੋਰ ਖੋਹ ਕੇ ਲੈ ਜਾਊਗਾ। ਜਿਵੇਂ ਹਾਕਮ ਤੇ ਸੈਨਿਕ ਨੇ ਇਹ ਡੋਲਾ ਉਹਨਾਂ ਤੋਂ ਖੋਹ ਲਿਆ, ਕੋਈ ਹੋਰ ਆ ਕੇ ਇਹ ਡੋਲਾ ਫੇਰ ਉਹਨਾਂ ਤੋਂ ਖੋਹ ਕੇ ਲੈ ਜਾਊਗਾ। ਫਿਰ sardar hari singh nalua ਨੇ ਕਿਹਾ, ਇਵੇਂ ਕਿਵੇਂ ਕੋਈ ਲੈ ਜਾਊਗਾ, ਤੇਰਾ ਭਰਾ ਖੜਾ ਹੈ, ਤੇਰੇ ਭਰਾ ਦੇ ਹੁੰਦੇ ਤੇਰੇ ਡੋਲੇ ਨੂੰ ਕੋਈ ਹੱਥ ਤੱਕ ਵੀ ਨਹੀਂ ਲਾ ਸਕਦਾ। ਪਰ ਉਹ ਬੀਬੀ ਨੇ ਬੜੀ ਕਮਾਲ ਦੀ ਗੱਲ ਕੀਤੀ, ਸਰਦਾਰਾ ਫਿਰ ਇਹ ਡੋਲਾ ਛੱਡਣਾ ਹੀ ਕਿਉਂ? ਕਿਉਂਕਿ ਅੱਜ ਜੇ ਤੁਸੀਂ ਛੱਡ ਜਾਓਗੇ ਤਾਂ ਡੋਲਾ ਕੋਈ ਹੋਰ ਖੋਹ ਕੇ ਲੈ ਜਾਵੇਗਾ। ਤਾਕਤਵਰ ਲੋਕ ਕਮਜ਼ੋਰ ਲੋਕਾਂ ਤੋਂ ਡੋਲਾ ਖੋਹ ਲੈਂਦੇ ਹਨ। ਇਹ ਜੋ ਮੇਰੇ ਨਾਲ ਬਰਾਤ ਸੀ ਉਹ ਕਮਜ਼ੋਰ ਸੀ, ਤਾਂ ਹੀ ਹਾਕਮ ਵਰਗੇ ਤਾਕਤਵਰ ਤੋਂ ਡਰ ਕੇ ਮੇਰਾ ਡੋਲਾ ਉੱਥੋਂ ਛੱਡ ਕੇ ਚਲੇ ਗਏ। ਇਸ ਮਗਰੋਂ sardar hari singh nalua ਨੇ ਕਿਹਾ, ਹੁਣ ਤੇਰਾ ਭਰਾ ਹੈਗਾ ਤੇ ਭਰਾ ਦੇ ਹੁੰਦੇ ਤੇਰਾ ਡੋਲਾ ਕਿਵੇਂ ਕੋਈ ਖੋਹ ਕੇ ਲੈ ਜਾਏਗਾ? ਇਸ ਪਾਸੇ ਹੁਣ ਤੂੰ ਮੇਰਾ ਭਰਾ ਬਣ ਗਿਆ, ਸੂਰਵੀਰ ਯੋਧਾ ਹੈ, ਕਿਸੇ ਯੋਧੇ ਭਰਾ ਦੀ ਭੈਣ ਦਾ ਡੋਲਾ ਕੋਈ ਖੋਹ ਜਾਵੇ ਤਾਂ ਤੈਨੂੰ ਚੰਗਾ ਲੱਗੇਗਾ? ਇਹ ਕਹਿੰਦੇ ਕਿ ਤੈਨੂੰ ਚੰਗਾ ਲੱਗੇਗਾ?
ਕਹਿੰਦੇ ਸੀ, ਸੂਰਵੀਰ ਯੋਧਾ ਨਲੂਏ ਨੇ ਹਰੀ ਸਿੰਘ ਨਲੂਏ ਦੀ ਭੈਣ ਦਾ ਡੋਲਾ ਫੇਰ ਕੋਈ ਕਿਵੇਂ ਲੈ ਜਾ ਸਕਦਾ ਹੈ? ਇਸ ਲਈ ਭਰਾਵਾ, ਮੈਨੂੰ ਕਮਜ਼ੋਰ ਕੋਲ ਨਾ ਛੱਡ, ਮੈਨੂੰ ਆਪਣੀ ਸਿੱਖੀ ਵਿੱਚ ਰੱਖ। ਜਿਹੜੀ ਦਸ਼ਮੇਸ਼ ਪਿਤਾ ਜੀ ਦੀ ਸਿੱਖੀ ਲਈ ਹੈ, ਉਹ ਮੈਨੂੰ ਸਿੱਖੀ ਵੀ ਦੇ। ਸਾਧ ਸੰਗਤ, ਫਿਰ ਹਰੀ ਸਿੰਘ ਨਲੂਏ ਨੇ ਫੈਸਲਾ ਕੀਤਾ, ਭੈਣੇ, ਅਸੀਂ ਰਹਿੰਦੇ ਹਾਂ ਘੋੜਿਆਂ ਦੀ ਕਾਠੀਆਂ ਤੇ, ਸਾਡਾ ਕੋਈ ਘਰ-ਬਾਰ ਨਹੀਂ, ਤੂੰ ਘਰ 'ਚ ਪਲੀ ਹੈ, ਮਹਿਲਾਂ 'ਚ ਪਲੀ ਹੈ, ਚੰਗੇ ਸੁੱਖਾਂ ਦੇ ਨਾਲ ਪਲੀ ਹੈ, ਸਾਨੂੰ ਜੰਗਲਾਂ 'ਚ ਘੋੜੇ ਦੀ ਕਾਠੀਆਂ ਤੇ ਪਹਾੜਾਂ ਉੱਤੇ ਰਹਿਣਾ ਪੈਂਦਾ ਹੈ। ਉਹਨਾਂ ਨੇ ਕਿਹਾ, ਭਰਾਵਾ, ਮੈਂ ਰਹਿ ਲਾਂਗੀ, ਪਰ ਮੈਨੂੰ ਕਲਗੀਧਰ ਪਾਤਸ਼ਾਹ ਪਿਤਾ ਦੇ ਘਰ ਦੀ ਅਣਖ ਦੀ ਸਿੱਖੀ ਦਵਾ ਦੇ। ਸਾਧ ਸੰਗਤ, ਪਰਤ ਕੇ ਫੈਸਲਾ ਕੀਤਾ ਹਰੀ ਸਿੰਘ ਨਲੂਏ ਨੇ ਨਾ, ਲੈ ਫਿਰ ਭੈਣੇ, ਅੱਜ ਤੋਂ ਬਾਅਦ ਤੈਨੂੰ ਕਲਗੀਆਂ ਵਾਲੇ ਦੀ ਧੀ ਬਣਾਵਾਂਗੇ, ਖੰਡੇ ਬਾਟੇ ਦੀ ਪੌਲ ਛਕਾਵਾਂਗੇ। ਤੇ ਇਸ ਤਰ੍ਹਾਂ sardar hari singh nalua ਨੇ ਉਸ ਨੂੰ ਖੰਡੇ ਬਾਟੇ ਦੀ ਪੌਲ ਛਕਾਈ। ਅੱਗੇ ਲੋਕੀ ਨਾਮ ਰੱਖਦੇ ਸੀ ਜਦੋਂ ਮੁੰਡੇ ਤੇ ਕੁੜੀ ਦਾ, ਜਿਵੇਂ ਮੁੰਡੇ ਦਾ ਨਾਮ ਹੁੰਦਾ ਸਰਨਾ, ਭਰਾ ਦਾ ਨਾਮ ਜਿਹਦੇ ਸਰਨਾ ਤੇ ਭੈਣ ਦਾ ਨਾਮ ਸਰਨੀ, ਭਰਾ ਦਾ ਨਾਮ ਬਚਨਾ ਤੇ ਭੈਣ ਦਾ ਨਾਮ ਬਚਨੀ। ਤਾਂ ਉਹ ਬੀਬੀ ਦਾ ਨਾਂ ਸਰਨੀ, ਖੰਡੇ ਬਾਟੇ ਦੀ ਪੌਲ ਛਕਾ ਕੇ ਨਾਮ ਰੱਖਿਆ ਗਿਆ harsharan kaur. ਤੇ ਉਹਨੇ ਪੰਥ ਵਿੱਚ ਇੰਨੀ ਵੱਡੀ ਸੇਵਾ ਕੀਤੀ, ਜਮਰੌਦ ਦੇ ਕਿਲ੍ਹੇ ਤੋਂ ਪਿਸ਼ੌਰ ਤੱਕ ਚਿੱਠੀ ਲੈ ਕੇ ਜੇ ਕੋਈ ਦਲੇਰ ਬੀਬੀ ਫੌਜ ਵਿੱਚ ਆਉਂਦੀ ਹੈ, ਉਹ ਬੀਬੀ harsharan kaur ਹੈ। ਉਹੀ ਹੈ ਜਿਹਦੇ ਕਦੇ ਕੋਈ ਡੋਲਾ ਖੋਹ ਕੇ ਲੈ ਗਿਆ ਸੀ। ਸਾਧ ਸੰਗਤ ਜੀ, ਇਹ ਸੀ ਸਾਡੇ ਸਰਦਾਰਾਂ ਦਾ, ਸਿੱਖਾਂ ਦਾ, ਕੌਮ ਦਾ ਕਿਰਦਾਰ। ਆਪੋ ਆਪਣੇ ਕਿਰਦਾਰ ਵੱਲ ਨਜ਼ਰ ਮਾਰੋ। ਪੰਜ ਕਕਾਰਾਂ ਦਾ ਸਮਾਨ ਤਾਂ ਬਾਜ਼ਾਰੋਂ ਮਿਲ ਸਕਦਾ ਹੈ, ਪਰ ਸੱਜਣੋ ਕਿਰਦਾਰ ਬਾਜ਼ਾਰੋਂ ਕਦੇ ਨਹੀਂ ਮਿਲਦਾ, ਉਹ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚੋਂ ਹੀ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।